ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੇ ਜਿਹੜੇ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ ਆਪਾਂ, ਲੇਟੈਸਟ ਡਿਜ਼ਾਈਨ ਹੋਣਗੇ। ਵਰਕ ਕੀਤੇ ਸੂਟ ਮਸ਼ੀਨੀ 'ਚ, ਮਸ਼ੀਨੀ ਕੰਮ ਕੀਤਾ ਹੋਏਗਾ ਜੀ, ਸਾਰਾ ਮਸ਼ੀਨੀ ਵਰਕ ਹੋਊਗਾ ਆਪਣੇ ਕੋਲੇ ਜਿਹੜਾ ਆਪਾਂ ਅੱਜ ਦੀ ਵੀਡੀਓ ਦਿਖਾਈ ਆ। ਬਾਕੀ ਆਪਾਂ ਊਟ ਪਟਾਂਗ ਸਾਰੇ ਜਿਹੜੇ ਆਪਣੇ ਕੋਲੇ ਪ੍ਰਿੰਟ ਵਾਲੇ ਸੂਟ ਸੀ, ਟਾਈ ਐਂਡ ਡਾਈ ਦੇ ਸੂਟ ਸੀ ਤੇ ਆਪਣੇ ਕੋਲੇ ਕਾਟਨ ਦੇ ਸੂਟ ਸੀ, ਮੈਚਿੰਗ ਪਲੇਨ ਬਾਟਮ ਵਾਲੇ ਸੂਟ ਸੀ, ਉਹ ਸਾਰੇ ਇਸ ਵੀਡੀਓ ਦੇ ਵਿੱਚ ਲਾਤੇ। ਐਂਡ ਤੱਕ ਵੀਡੀਓ ਜ਼ਰੂਰ ਦੇਖਣਾ। ਜਿਨ੍ਹਾਂ ਭੈਣਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਐਵੇਂ ਦੇ ਸੋਹਣੇ ਸੋਹਣੇ ਡਿਜ਼ਾਈਨ ਵੀ ਦੇਖਦੇ ਰਹੋ। ਆਪਣਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਜੀ 7506680048 ਤੇ ਤੁਸੀਂ ਕਾਲ ਵੀ ਕਰ ਸਕਦੇ ਆ ਤੇ ਤੁਸੀਂ ਆਪਾਂ ਨੂੰ ਮੈਸੇਜ ਵੀ ਕਰ ਸਕਦੇ ਆ WhatsApp ਤੇ। ਇਹ ਆਪਾਂ ਕਿੰਨਾ ਸੋਹਣਾ ਸੂਟ ਬਣਾਇਆ ਹੋਇਆ ਦੇਖੋ ਤੁਸੀਂ। ਔਰਗੰਜਾ ਦੇ ਉੱਪਰ ਆਪਾਂ ਇਹ ਵੀ ਸੂਟ ਰੈਡੀ ਕੀਤਾ ਹੋਇਆ, ਜਿਹੜਾ ਵਿਸਕੋਸ ਔਰਗੰਜਾ, ਬਹੁਤ ਵਧੀਆ ਸਟੱਫ ਆ ਉਹ, ਬਹੁਤ ਵਧੀਆ ਫੈਬਰਿਕ ਹੈ। ਜਿਵੇਂ ਤੁਸੀਂ ਇਹਦੇ ਤੇ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਆਪਣੇ ਕੋਲ ਜਿਹੜਾ ਸੂਟ ਬਣ ਕੇ ਹੋਇਆ ਸੀ ਵਿਸਕੋਸ ਔਰਗੰਜਾ ਤੇ ਜੀ। ਤੇ ਨੈਕਸਟ ਕਲਰ ਆਪਣੇ ਕੋਲੇ ਆ ਗਿਆ ਜੀ, ਆਪਾਂ ਕੀਤਾ ਸੀ ਰੂਬੀ ਕਾਟਨ ਦੇ। ਇਹ ਰੂਬੀ ਕਾਟਨ ਦਾ ਕਲਰ ਵੀ ਬਹੁਤ ਚੱਲ ਰਿਹਾ ਤੇ ਰੂਬੀ ਕਾਟਨ ਦਾ ਆਪਣੇ ਕੋਲੇ ਫੈਬਰਿਕ ਵੀ ਬਹੁਤ ਚੱਲ ਰਿਹਾ। ਇਹ ਫੈਬਰਿਕ ਦੇ ਵਿੱਚ ਉੱਪਰ ਬਹੁਤ ਭੈਣਾਂ ਕੰਮ ਕਰਵਾ ਰਹੀਆਂ। ਬਹੁਤ ਸੋਹਣਾ ਕੱਪੜਾ ਹੁੰਦਾ ਜੀ, ਬਹੁਤ ਵਧੀਆ ਤਾਂ ਫੈਬਰਿਕ ਸ਼ਰਿੰਕ ਹੁੰਦਾ ਜੀ, ਨਾ ਹੀ ਡਲ ਹੁੰਦਾ। ਇੱਕ ਦੋ ਧੋਣ ਨਾਲ ਵੀ ਬਹੁਤ ਸੋਹਣਾ ਪਿਆ ਰਹਿੰਦਾ, 10 ਧੋਆਂ ਪਾ ਲਓ, ਸੂਟ ਬਹੁਤ ਸੋਹਣਾ ਪਿਆ ਰਹਿੰਦਾ। ਤੇ ਇਵੇਂ ਦੇ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ ਆਪਣੇ ਕੋਲੇ। ਜਿਹੜਾ ਆਪਾਂ ਕੀਤਾ ਅਗਲਾ ਨੈਕਸਟ ਕਲਰ ਕੀਤਾ ਹੋਇਆ ਸੀ, ਇਹ ਚੈੱਕ ਵਾਲੀ ਵਿਸਕੋਸ ਔਰਗੰਜਾ ਤੇ ਕੀਤਾ ਹੋਇਆ ਸੀ। ਇਹ ਚੈੱਕ ਵਾਲਾ ਸਟੱਫ ਸੀ ਆਪਣੇ ਕੋਲੇ ਤੇ ਇਵੇਂ ਦਾ ਔਰਗੰਜਾ ਦੀ ਵਾਲਾ ਤੇ ਤੁਸੀਂ ਪਲੇਨ 'ਚ ਕਰਵਾ ਸਕਦੇ ਹੋ। ਜਿਹੜਾ ਆਪਣੇ ਕੋਲ ਚੈੱਕ ਵਾਲਾ ਸੀ, ਸੇਲ ਹੋ ਗਿਆ। ਤੇ ਆਪਣੇ ਕੋਲੇ ਨੈਕਸਟ ਆ ਗਿਆ ਜੀ, ਆਪਾਂ ਵਾਹ ਕਢਾਈ ਤੇ ਬਣਾਇਆ ਹੋਇਆ ਜੀ, ਸਾਰਾ ਕੰਮ ਵਾਹ ਕਢਾਈ ਦਾ ਕੀਤਾ ਹੋਇਆ। ਬਹੁਤ ਭੈਣਾਂ ਦੀ ਹੈਵੀ ਡਿਮਾਂਡ ਸੀ, ਤੁਸੀਂ ਵਾਹ ਕਢਾਈ ਦੇ ਸੂਟ ਲਾਇਆ ਕਰੋ। ਤੇ ਅਲੱਗ ਤੋਂ ਵੀਡੀਓ ਸਾਡੇ ਕੋਲ ਪੈਂਦੀ ਨਹੀਂ, ਇੰਨਾ ਟਾਈਮ ਨਹੀਂ ਹੁੰਦਾ ਕਈ ਵਾਰੀ। ਰਸ਼ ਬਹੁਤ ਜ਼ਿਆਦਾ ਸੂਟਾਂ ਦਾ ਹੋਇਆ ਪਿਆ ਤੇ ਆਪਾਂ ਨੇ ਇਕੱਲਾ ਇਕੱਲਾ ਸੂਟ ਵੀ ਨਹੀਂ ਆਪਣੇ ਕੋਲੇ ਕਈ ਵਾਰੀ ਵੀ ਪੈਂਦਾ, ਵੀਡੀਓ ਨਹੀਂ ਬਣਦੀ। ਤੇ ਜਿਹੜਾ ਆਪਾਂ ਕੀਤਾ ਹੋਇਆ ਸੀ ਜੀ, ਇਹ ਵਾਲਾ ਸੂਟ ਆਪਾਂ ਕੀਤਾ ਸੀ ਕਰੇਬ ਦੇ ਉੱਪਰ ਕੀਤਾ ਹੋਇਆ। ਜਿਹੜਾ ਕੰਮ ਹੈ ਕਰੇਬ ਦੇ ਉੱਪਰ ਬਣਿਆ ਹੋਇਆ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਜਿਹੜੀ ਇਹ ਕਰੇਬ ਦੇ ਉੱਪਰ ਸੂਟ ਬਣਿਆ ਹੋਇਆ, ਚਮਕ ਵਾਲੀ ਕਰੇਬ ਹੁੰਦੀ ਹੈ, ਜਿਵੇਂ ਸੈਮੀ ਕਰੇਬ ਦੀ ਤਰ੍ਹਾਂ ਹੁੰਦੀ ਹੈ, ਸਾਟਨ ਕਰੇਬ ਆ ਜਾਂਦੀ ਜੀ ਇਹ ਵਾਲਾ। ਤੇ ਆਪਣੇ ਇਹ ਮੈਚਿੰਗ ਸੂਟ ਕਿਸੇ ਭੈਣ ਨੇ ਤਿਆਰ ਕਰਵਾਇਆ ਸੀ ਤੇ ਆਪਾਂ ਦੁਪੱਟਾ ਨੂਨ ਦਾ ਦੁਪੱਟਾ ਲਗਾਇਆ ਹੋਇਆ, ਫਿਨਿਸ਼ਿੰਗ ਪੱਟੀ ਲਾ ਕੇ ਤਿਆਰ ਕੀਤਾ ਹੋਇਆ। ਤੇ ਇਵੇਂ ਦਾ ਤੁਸੀਂ ਸੂਟ ਰੈਡੀ ਕਰਵਾ ਸਕਦੇ ਆਪਣੇ ਤੋਂ। ਇਹ ਸੂਟ ਦੇ ਵੀ ਬਹੁਤ ਭੈਣਾਂ ਆਰਡਰ ਦੇ ਚੁੱਕੀਆਂ ਜੀ ਆਪਾਂ ਨੂੰ, ਕਿੰਨੇ ਸੂਟ ਇਹਦੇ ਨਾਲ ਦੇ ਬਣਾ ਚੁੱਕੇ ਆਪਾਂ, ਹਨਾ। ਤੇ ਇਹ ਵੀ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ। ਇਹ ਬਣਿਆ ਹੋਇਆ ਕ੍ਰਸ਼ ਦੇ ਉੱਪਰ ਬਣਿਆ ਹੋਇਆ, ਜਿਹੜੀ ਹਲਕੀ ਕ੍ਰਸ਼ ਹੁੰਦੀ ਹੈ ਉੱਪਰ, ਉਹਦੇ ਤੇ ਉੱਪਰ ਬਣਿਆ ਹੋਇਆ। ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰਦੇ ਹਾਂ, ਜਿਹੜੇ ਆਪਣੇ ਕੋਲ ਸੂਟ ਲਗਭਗ ਹੋ ਚੁੱਕੀ ਹੈ ਜਾਂ ਆਪਾਂ ਦੇ ਪਾਰਸਲ ਲਗਵਾਤੇ, ਉਹ ਤੁਹਾਡੇ ਨਾਲ। ਆਹ ਫੈਬਰਿਕ ਆਪਣੇ ਕੋਲ ਦੁਬਾਰਾ ਹੋ ਗਿਆ, ਪਹਿਲਾਂ ਵਾਲਾ ਸੇਲ ਹੋ ਚੁੱਕਾ ਸੀ ਤੇ ਬਹੁਤ ਭੈਣਾਂ ਡਿਮਾਂਡ ਸੀ, ਹੈਵੀ ਡਿਮਾਂਡ ਸੀ। ਇਹ ਆਪਾਂ ਨੇ ਸੇਲ ਦੁਬਾਰਾ ਫੈਬਰਿਕ ਮੰਗਵਾਇਆ ਜੀ। ਬਹੁਤ ਵਧੀਆ ਸਟੱਫ ਹੈ ਜੀ, ਬਹੁਤ ਵਧੀਆ ਕਾਟਨ ਹੈ ਇਹ ਵਾਲਾ। ਜਿਵੇਂ ਤੁਸੀਂ ਪਾਰਟੀ ਫੰਕਸ਼ਨ ਤੇ ਪਾਰਟੀ ਵੇਅਰ ਸੂਟ ਤੁਸੀਂ ਬਣਾ ਸਕਦੇ ਹੋ ਲੈਸਾਂ ਵਗੈਰਾ ਲਗਾ ਕੇ, ਤੇ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਹੈ। ਆਪਾਂ ਕੁਛ ਕੁ ਸੂਟ ਤੁਹਾਡੇ ਨਾਲ ਇੰਨੇ ਕੁ ਸ਼ੇਅਰ ਕਰਤੇ। ਵਰਕ ਕੀਤੇ ਸੂਟ ਵੀ ਆਪਾਂ, ਜਿਹੜਾ ਆਪਾਂ ਵਰਕ ਕੀਤਾ ਸੂਟ ਸੀ ਜੀ, ਆਪਾਂ ਪਿੰਟੈਕਸ ਪਾ ਕੇ ਇਹ ਵੀ ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ। ਤੇ ਇਵੇਂ ਦੇ ਸੂਟ ਕੁਛ ਕੁ ਜਿਹੜੇ ਆਪਾਂ ਤੁਹਾਡੇ ਕੋਲ ਪ੍ਰਿੰਟ ਵਾਲੇ ਸੇਲ ਕੀਤੇ ਆ, ਕੁਛ ਕੁ ਆਪਾਂ ਦੂਸਰੇ ਕੀਤੇ ਆ। ਤੇ ਭੈਣਾਂ ਆਪਣੀਆਂ ਵੀਡੀਓ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ ਜੀ। ਐਂਡ ਤੱਕ ਵੀਡੀਓ ਆਪਾਂ ਸੋਹਣੇ ਸੋਹਣੇ ਸੂਟ ਲਾਏ ਹੁੰਦੇ ਆ, ਕੋਈ ਪ੍ਰਿੰਟ ਵਾਲੇ ਜਾਂ ਕੋਈ ਟਾਈ ਐਂਡ ਡਾਈ ਸੂਟ ਆਪਾਂ ਇਸ ਵੀਡੀਓ ਵਿੱਚ ਲਾਏ ਹੋਏ ਆ, ਤੁਹਾਡੇ ਨਾਲ ਆਪਾਂ ਸ਼ੇਅਰ ਕਰਤੇ। ਬਹੁਤ ਜ਼ਿਆਦਾ ਸੋਹਣੇ ਟਾਈ ਐਂਡ ਡਾਈ ਵਾਲੇ ਜਿਹੜੇ ਸੂਟ ਲਾਏ ਹੋਏ ਆ ਆਪਾਂ ਵਿਸਕੋਸ ਔਰਗੰਜਾ ਵਿੱਚ ਟਾਈ ਐਂਡ ਡਾਈ ਕੀਤੇ ਹੋਏ ਆ। ਬਹੁਤ ਭੈਣਾਂ ਦੀ ਹੈਵੀ ਡਿਮਾਂਡ ਸੀ ਟਾਈ ਐਂਡ ਡਾਈ ਸੂਟ ਲੈ ਕੇ ਆਓ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਤੇ ਜੀ। ਤੇ ਕੁਛ ਕੁ ਆਪਾਂ ਕੀਤੇ ਹੋਏ ਪ੍ਰਿੰਟ ਵਾਲੇ ਸੂਟ। ਇਹ ਆਪਣਾ ਇੱਕ ਗਰੁੱਪ ਬਣਿਆ ਹੋਇਆ ਜੀ ਪ੍ਰਿੰਟ ਵਾਲੇ ਸੂਟ ਕੀ ਆਪਾਂ ਸਾਰਾ ਤਰ੍ਹਾਂ ਦਾ ਫੈਬਰਿਕ ਆਪਾਂ ਗਰੁੱਪ ਦੇ ਵਿੱਚ ਪਾਉਂਦੇ ਹੁੰਦੇ ਹਾਂ। ਤੇ ਤੁਸੀਂ ਆਪਦਾ ਨੰਬਰ ਸਾਨੂੰ WhatsApp 'ਤੇ ਦੇ ਦਿਆ ਕਰੋ, ਤੁਹਾਡਾ ਅਸੀਂ ਨੰਬਰ ਆਪਾਂ ਗਰੁੱਪ ਦੇ ਵਿੱਚ ਐਡ ਕਰ ਲਾਂਗੇ। ਜਿਹੜੇ ਆਪਣੇ ਚੈਨਲ ਤੇ ਨਵੇਂ ਹੋਏ, ਨਾਲ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਆਪਾਂ ਨੂੰ WhatsApp ਤੇ ਜੇ ਕੁਛ ਕੋਈ ਵੀ ਸੂਟ ਪਸੰਦ ਆਉਂਦਾ ਹੋਵੇ ਜੀ, ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਜਿਹੜੇ ਤੁਹਾਨੂੰ ਅਸੀਂ ਮੈਚਿੰਗ ਸੂਟ ਲਾਤੇ, ਇਹਦਾ ਕੋਈ ਪ੍ਰਾਈਸ ਵੱਧ ਨਹੀਂ ਜੀ, 500 ਤੋਂ ਪ੍ਰਾਈਸ ਇਹਦਾ ਘੱਟ ਨਹੀਂ ਹੋਊਗਾ। ਸ਼ਿਪਿੰਗ ਚਾਰਜ ਫ੍ਰੀ ਹੈ ਤੇ 500 ਦਾ ਰੇਟ ਆਪਣੇ ਕੋਲ ਇਹਦਾ ਸੂਟ ਤੁਹਾਨੂੰ ਪਏਗਾ ਜੀ। ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਭੇਜ ਸਕਦੇ ਹੋ। ਤੇ ਜਿਨ੍ਹਾਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ